ਉਹ ਵੀ ਸਥਾਨ ਤੁਹਾਨੂੰ ਦਿਖਾਵਾਂਗੇ ਜਿੱਥੇ ਗੁਰੂ ਮਹਾਰਾਜ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਤੇ ਆਪਾਂ ਉਹ ਵੀ ਤੁਹਾਨੂੰ ਸਥਾਨ ਦਿਖਾਵਾਂਗੇ ਜਿੱਥੇ ਗੁਰੂ ਮਹਾਰਾਜ ਜੀ ਨੂੰ ਨੌ ਦਿਨ ਨਜ਼ਰਬੰਦ ਕੀਤਾ ਗਿਆ। ਸਾਰੇ ਬ੍ਰਾਂਡ 'ਚ ਕੰਮ ਕਰਦੇ ਰਹੇ ਆਪਾਂ ਨੂੰ ਪਤਾ ਹੈ। ਤੇ ਆਗਰੇ ਦਾ ਪੇਠਾ ਬਣਦਾ ਕਿਵੇਂ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਮੰਗਲਵਾਰ ਤੇ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ ਵਿੱਚ ਆਪਾਂ ਰਾਤ ਤੁਹਾਨੂੰ ਪਤਾ ਹੀ ਕਿ ਗੁਰਦੁਆਰਾ ਸਾਹਿਬ 'ਚ ਰੁਕੇ ਸੀਗੇ। ਤੇ ਭਾਈ ਗੁਰਦਾਸ ਜੀ ਨਿਵਾਸ ਆਪਾਂ ਨੂੰ ਇੱਥੇ ਬਾਬਾ ਹੋਰਾਂ ਨੇ ਫ੍ਰੀ ਕਮਰਾ ਦਿੱਤਾ ਸੀ। ਆ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਆ ਜਿਹੜੇ cycle ਹੈ ਆਪਾਂ ਇੱਥੇ ਖੜਾਤੇ ਸੀ, ਬਾਬਾ ਜੀ ਹੋਰੀ ਕਹਿੰਦੇ ਵੀ ਮੀਂਹ ਕਣੀ ਤੋਂ ਬਚਤ ਰਹੂਗੀ, ਤੁਸੀਂ ਅੰਦਰ ਲਾ ਦਿਓ। ਇੱਥੇ ਆ ਮੋਟਰਸਾਈਕਲ ਵੀ ਖੜਾ ਹੈ ਤੇ ਦੋਨੇ ਉੱਧਰ ਆਪਣੇ cycle ਦੋ ਉੱਧਰ ਖੜੇ ਆ, ਇੱਕ ਮੋਟਰਸਾਈਕਲ ਖੜਾ ਤੇ ਇੱਧਰ ਆਪਣੇ ਦੋ cycle ਖੜੇ ਆ। ਦੋ ਸਾਈਕਲਾਂ ਨਾਲ ਨਾਲ ਹੀ ਬਈ ਪਿੱਛੇ ਇੱਕ ਹੋਰ ਗੱਡੀ ਖੜੀ ਹੈ। ਕੰਮ ਕੁਮ ਕਰਾ ਕੇ ਓਕੇ ਕਰਾ ਕੇ ਬਈ ਖੜਾਈ ਵੀ ਆ। ਤੇ ਰਾਤ ਆਪਾਂ ਗੁਰਦੁਆਰਾ ਸਾਹਿਬ 'ਚ ਰੁਕੇ ਸੀਗੇ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਤੁਹਾਨੂੰ ਦੱਸਾਂਗੇ। ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਦੇ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਹੈ। ਇਹਦਾ ਜਿਹੜਾ ਸਾਰਾ ਇਤਿਹਾਸ ਹੈ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਚੱਲਦੇ ਹਾਂ ਆਪਾਂ, ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਇੱਥੋਂ ਦਾ ਇਤਿਹਾਸ ਹੈ ਜਿਹੜਾ ਸਾਰੀ ਸੰਗਤ ਦੇ ਨਾਲ ਸਾਂਝਾ ਕਰਾਂਗੇ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ। ਚੱਲਦੇ ਅੰਦਰ, ਸਾਰਿਆਂ ਪਹਿਲਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਆਂ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆਂ। ਵਾਹਿਗੁਰੂ ਵਾਹਿਗੁਰੂ। ਇਤਿਹਾਸਿਕ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ।
ਇਤਿਹਾਸਿਕ।
ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਏ ਨਿਹਾਲ ਜਾ ਗੁਰ ਦੇਖਾ। ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਗੁਰਦੁਆਰਾ ਸਾਹਿਬ ਦੀ ਜਿਹੜੀ ਛੱਤ ਦੇਖ ਰਹੇ ਹੋ ਤੁਸੀਂ ਉੱਪਰਲੀ, ਉਹ ਸਾਰੀ ਰੈਨੋਵੇਟ ਹੋਈ ਵੀ ਹੈ ਤੇ ਜਿਹੜੀਆਂ ਬਾਹਰਲੀਆਂ ਕੰਧਾਂ ਨੇ ਉਹ ਵੀ ਸਾਰੀਆਂ ਰੈਨੋਵੇਟ ਹੋਈਆਂ ਵੀ, ਤੇ ਜਿਹੜਾ ਅੰਦਰ ਹੈ ਜਿਹੜਾ ਬਾਕੀ ਜਿਹੜੀ ਅੰਦਰ ਦੇਖ ਸਕਦੇ ਹੋ ਕੰਧਾਂ ਤੇ ਜਿਹੜੇ ਵੱਡੇ ਵੱਡੇ ਥੰਮਣੇ ਬਣੇ ਹੋਏ ਨੇ ਉਹ ਸਾਰੇ ਪ੍ਰਾਚੀਨ ਸਮਿਆਂ ਤੋਂ ਹੀ ਹੈ।
ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ। ਆਪਾਂ ਉਸ ਸਥਾਨ ਤੇ ਖੜੇ ਹਾਂ ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਨੂੰ ਜਦੋਂ ਦਿੱਲੀ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਵਿੱਚ ਸ਼ਹੀਦੀ ਦਿੱਤੀ ਜਾਂਦੀ ਹੈ, ਉਹ ਤੋਂ ਪਹਿਲਾਂ ਇਸ ਸਥਾਨ ਤੋਂ ਹੀ ਗੁਰਦੁਆਰਾ ਸਾਹਿਬ ਚੋਂ ਗੁਰੂ ਮਹਾਰਾਜ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਆਪਾਂ ਉਹ ਵੀ ਸਥਾਨ ਤੁਹਾਨੂੰ ਦਿਖਾਵਾਂਗੇ ਜਿੱਥੇ ਗੁਰੂ ਮਹਾਰਾਜ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਤੇ ਆਪਾਂ ਉਹ ਵੀ ਤੁਹਾਨੂੰ ਸਥਾਨ ਦਿਖਾਵਾਂਗੇ ਜਿੱਥੇ ਗੁਰੂ ਮਹਾਰਾਜ ਜੀ ਨੂੰ ਨੌ ਦਿਨ ਨਜ਼ਰਬੰਦ ਕੀਤਾ ਗਿਆ। ਸਾਰਿਆਂ ਨਾਲੋਂ ਪਹਿਲਾਂ ਆਪਾਂ ਉਹ ਸਥਾਨ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਗੁਰੂ ਮਹਾਰਾਜ ਜੀ ਨੂੰ ਨੌ ਦਿਨ ਨਜ਼ਰਬੰਦ ਕੀਤਾ ਗਿਆ ਸੀਗਾ। ਪਾਵਨ ਪਵਿੱਤਰ ਭੋਰਾ ਸਾਹਿਬ, ਇਹ ਉਹ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਜੀ ਨੂੰ ਨੌ ਦਿਨ ਨਜ਼ਰਬੰਦ ਰੱਖਿਆ ਗਿਆ ਸੀ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਅੱਜ ਵੀ ਉਹ ਸਥਾਨ ਪ੍ਰਾਚੀਨ ਸਮੇਂ ਤਰ੍ਹਾਂ ਸੰਭਾਲ ਕੇ ਰੱਖਿਆ ਗਿਆ ਹੈ।
ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਦਰਸ਼ਨ ਕਰੋ ਉਸ ਸਥਾਨ ਦੇ ਜਿੱਥੇ ਕਿ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨੌ ਦਿਨ ਨਜ਼ਰਬੰਦ ਕਰਕੇ ਰੱਖਿਆ ਗਿਆ ਸੀਗਾ।
ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਇਹ ਉਹ ਸਥਾਨ ਹੀ ਹੈ।
ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ ਜਾ ਗੁਰ ਦੇਖਾ ਸਾਹਮਣੇ। ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ ਜਾ ਗੁਰ ਦੇਖਾ ਸਾਹਮਣੇ। ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ।
ਇਸ ਸਥਾਨ ਨੂੰ ਉਸੇ ਤਰ੍ਹਾਂ ਹੀ ਸੰਭਾਲ ਕੇ ਰੱਖਿਆ ਗਿਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨੌ ਦਿਨ ਇਸ ਜਗ੍ਹਾ ਤੇ ਨਜ਼ਰਬੰਦ ਕੀਤਾ ਗਿਆ ਸੀਗਾ। ਤੇ ਇਹਦੇ ਉੱਪਰ ਹੀ ਦੇਖੋਗੇ ਤੁਸੀਂ ਗੁਰਦੁਆਰਾ ਸਾਹਿਬ ਜਿਹੜੇ ਬਣੇ ਹੋਏ ਨੇ, ਉਹ ਵੀ ਪ੍ਰਾਚੀਨ ਸਮੇਂ ਤੋਂ ਸੰਭਾਲੇ ਹੋਏ ਨੇ। ਉਹਨਾਂ ਨੂੰ ਵੀ ਉਵੇਂ ਹੀ ਸੰਭਾਲਿਆ ਗਿਆ ਜਿਵੇਂ ਪਹਿਲਾਂ ਸੀਗੇ। ਤੇ ਉਹਨਾਂ ਦੀ ਜਿਹੜੀ ਛੱਤ ਹੈ ਉਹ ਚੇਂਜ ਕੀਤੀ ਗਈ ਹੈ, ਤੇ ਜਿਹੜੀਆਂ ਸਾਈਡ ਵਾਲੀਆਂ ਬਾਹਰ ਵਾਲੀਆਂ ਕੰਧਾਂ ਨੇ ਉਹ ਚੇਂਜ ਕੀਤੀਆਂ ਗਈਆਂ। ਤੇ ਜਿਹੜਾ ਤੁਸੀਂ ਥੰਮ ਦੇਖ ਸਕਦੇ ਹੋ ਤੇ ਜਿਹੜੀਆਂ ਵੱਡੀਆਂ ਵੱਡੀਆਂ ਚਾਰ ਚਾਰ ਫੁੱਟ ਦੀਆਂ ਕੰਧਾਂ ਦੇਖ ਰਹੇ ਹੋ, ਉਹ ਉਦੋਂ ਦੀਆਂ ਹੀ ਹੈਗੀਆਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਇਸ ਸਥਾਨ ਤੋਂ ਨਜ਼ਰਬੰਦ ਕੀਤਾ ਗਿਆ ਸੀ ਅਤੇ ਗ੍ਰਿਫਤਾਰ ਕੀਤਾ ਗਿਆ ਸੀ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਮੰਜੀ ਸਾਹਿਬ, ਇਹ ਉਹ ਸਥਾਨ ਹੈ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿੱਥੇ ਸਾਰਿਆਂ ਨਾਲੋਂ ਪਹਿਲਾਂ ਆਣ ਕੇ ਗ੍ਰਿਫਤਾਰੀ ਹੋਈ ਸੀਗੇ। ਤੇ ਇੱਥੇ ਆਣ ਕੇ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਦਾ ਆਸਣ ਲਾਇਆ ਸੀਗਾ। ਤੇ ਹੁਣ ਚੱਲਦੇ ਹਾਂ ਆਪਾਂ ਤੇ ਉਹ ਜਗ੍ਹਾ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਨੌਵੇਂ ਪਾਤਸ਼ਾਹੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਿੱਥੇ ਸਾਰਿਆਂ ਨਾਲੋਂ ਪਹਿਲਾਂ ਆਣ ਕੇ ਆਸਣ ਲਾਇਆ ਸੀ, ਉਸ ਜਗ੍ਹਾ ਦੇ ਤੁਸੀਂ ਦਰਸ਼ਨ ਕਰੋ।
ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ।
ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਵੀ ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ ਜਾ ਗੁਰ ਦੇਖਾ ਸਾਹਮਣੇ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਭੋਰਾ ਸਾਹਿਬ ਨੀਚੇ।
ਮਹੱਲਾ ਚੌਥਾ ਅਸ਼ਟਪਦੀਆਂ ਘਰ ਦਸਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਨ ਤਨ ਹੋਇ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਸਤਰਾਂ ਦੇ ਕਰੋ ਦਰਸ਼ਨ ਤੁਸੀਂ ਵੀ ਸਾਰੀ ਸੰਗਤ। ਆਪਾਂ ਇਸ ਟਾਈਮ ਉਸ ਸਥਾਨ ਤੇ ਖੜੇ ਹਾਂ, ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਕਿ ਨੌਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗ੍ਰਿਫਤਾਰ ਹੋਏ ਸੀਗੇ। ਗ੍ਰਿਫਤਾਰ ਕਿਹਦੇ ਥਰੂ ਹੋਏ ਸੀਗੇ, ਆਪਾਂ ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਕ ਇੱਥੇ ਅਸਲ ਹਲੀ ਦੇ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ, ਜਿਹੜਾ ਕਿ ਬਹੁਤ ਗਰੀਬ ਘਰੋਂ ਸੀਗਾ, ਬੱਕਰੀਆਂ ਭੇਡਾਂ ਚਾਰਦਾ ਹੁੰਦਾ ਸੀਗਾ, ਤੇ ਉਹਨਾਂ ਦੇ ਮਨ 'ਚ ਸੀਗਾ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਪੰਜ ਸੌ ਮੋਹਰਾਂ ਦਾ ਇਨਾਮ ਰੱਖਿਆ ਗਿਆ ਹੈ, ਉਹ ਮੈਨੂੰ ਮਿਲ ਜੇ। ਤੇ ਗੁਰੂ ਮਹਾਰਾਜ ਜੀ ਨੇ ਫਿਰ ਇੱਕ ਵਿਉਂਤ ਬਣਾਈ। ਉਹਨਾਂ ਨੇ ਜਾਣਾ ਤਾਂ ਪੰਜਾਬ ਤੋਂ ਦਿੱਲੀ ਸੀ ਆ, ਤੇ ਉਹ ਪੰਜਾਬ ਤੋਂ ਆਗਰੇ ਆ ਗਏ। ਫਿਰ ਗੁਰੂ ਮਹਾਰਾਜ ਜੀ ਨੇ ਸੋਚਿਆ ਕਿ ਜਿਹੜੀ ਪੰਜ ਸੌ ਮੋਹਰਾਂ ਦਾ ਇਨਾਮ ਰੱਖਿਆ ਵਾ ਗੁਰੂ ਮਹਾਰਾਜ ਜੀ ਦੇ ਉੱਤੇ, ਉਹ ਹਸਨ ਹਲੀ ਨੂੰ ਮਿਲੇ। ਤੇ ਹਸਨ ਹਲੀ ਚਾਹੁੰਦਾ ਸੀ ਕਿ ਮੈਂ ਜਿਹੜਾ ਇਨਾਮ ਆ ਪੰਜ ਸੌ ਮੋਹਰਾਂ ਦਾ ਲੈ ਕੇ ਤੇ ਆਪਣੀਆਂ ਕੁੜੀਆਂ ਦਾ ਵਿਆਹ ਕਰ ਲਾਂ। ਇਹ ਸੀ ਇੱਥੋਂ ਦਾ ਇਤਿਹਾਸ ਤੇ ਸਾਰੀ ਸੰਗਤ ਮੂਹਰੇ ਸਾਂਝਾ ਕਰ। ਇਹ ਉਹ ਸਥਾਨ ਆ ਭੋਰਾ ਸਾਹਿਬ ਜੀ, ਜਿੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰਿਆਂ ਨਾਲੋਂ ਪਹਿਲਾਂ ਆਣ ਕੇ ਇੱਥੇ ਆਸਣ ਲਾ ਕੇ ਬੈਠੇ ਸੀਗੇ। ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਹੀ ਵੀਡੀਓ ਬਣਾਈ ਜਾਂਦੇ ਸੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ, ਤੇ ਆਪਣੇ ਨਾਲ ਜੁੜੇ ਹੋਏ ਆ ਦੋ ਛੋਟੇ ਛੋਟੇ ਸਰਦਾਰ, ਵੀਡੀਓ ਦੇਖਦੇ ਆਪਣੀ। ਸਤਿ ਸ੍ਰੀ ਅਕਾਲ ਜੀ। ਵਾਹਿ ਹਾਂਜੀ, ਅੱਗੇ ਬੋਲੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪਣਾ ਨਾਮ ਕੀ ਹੈ?
अपना नाम बलदीप है।
ਤੇ ਇੱਥੋਂ ਹੀ ਰਹਿਣ ਵਾਲੇ ਹੋ ਵੀ?
नहीं, शिकोहाबाद तो रहने वाले हैं।
ਠੀਕ ਹੈ। ਤੇ ਇੱਥੇ ਫਿਰ ਦਰਸ਼ਨ ਕਰਨੇ ਗੁਰੂ ਮਹਾਰਾਜ ਜੀ ਦੇ?
हाँ, दर्शन करने आए हैं गुरु महाराज जी के।
ਤੇ ਕੌਣ ਕੌਣ ਆਏ ਹੋਏ ਹੋ?
हाँ, मदर, फादर और भाई।
ਅੱਛਾ, ਆਪਣਾ ਨਾਮ ਕੀ ਹੈ ਜੀ?
ਦਿਵਜੋਤ ਸਿੰਘ ਕੇ ਬਾਬਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਫਤਿਹ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਆਪਾਂ?
ਸੈਕੰਡ।
ਸੈਕਿੰਡ 'ਚ। ਤੇ ਕੀ ਨਾਮ ਆਪਣਾ?
ਨਾ, ਦਿਵਜੋਤ ਸਿੰਘ।
ਦਿਵਜੋਤ ਸਿੰਘ। ਚਲੋ ਠੀਕ ਹੈ। ਤੇ ਹੁਣ ਮੈਂ ਤੁਹਾਡੀ ਵੀਡੀਓ YouTube ਤੇ ਪਾਉਂਗਾ, ਪਾ ਦਾਂ?
ਹਾਂ।
ਹਾਂ ਜ਼ਰੂਰ।
ਦਿਵਜੋਤ।
ਠੀਕ ਹੈ, ਦੇਖਦੇ ਹੁੰਦੇ ਆ ਵੀਡੀਓ? ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਵੀਡੀਓ ਦੇਖਦਿਆਂ ਨੂੰ?
हाँ, आधा एक महीना हो जाएगा।
ਦੋ ਦਿਨ।
ਠੀਕ ਹੈ, ਇੱਕ ਮਹੀਨਾ ਹੋ ਗਿਆ ਵੀਡੀਓ ਦੇਖਦਿਆਂ ਨੂੰ।
आधा महीना हो गया।
ਅੱਧਾ ਮਹੀਨਾ ਹੋ ਗਿਆ। ਚਲੋ ਕੋਈ ਗੱਲ ਨਹੀਂ ਜੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹੀ, ਉਹਨਾਂ ਦੇ ਇਤਿਹਾਸਿਕ ਇੱਥੇ ਖੂਹ ਬਣਿਆ ਵਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਵੀ ਉਵੇਂ ਪਿਆ ਤੇ ਜਿਹੜੀਆਂ ਇਹਦੀਆਂ ਸਾਈਡਾਂ ਬੰਨੀਆਂ ਉਹ ਪੱਕੀਆਂ ਕਰਤੀਆਂ ਤੇ ਉੱਪਰ ਜਾਲ ਲਾਤਾ ਤੇ ਉਹ ਪਾਣੀ ਖਿੱਚਣ ਵਾਲਾ ਸਾਹਮਣੇ। ਤੇ ਗੁਰਦੁਆਰਾ ਸਾਹਿਬ ਤੋਂ ਦੇਖੋਗੇ ਤੁਸੀਂ ਇਹ ਖੂਹ ਚੜ੍ਹਦੇ ਪਾਸੇ ਹੈ ਸਾਹਮਣੇ, ਇੱਧਰ ਜਿਹੜੇ ਖੇਤ ਹੈ ਤੇ ਖੇਤਾਂ ਦੇ ਵਿੱਚ ਸਥਿਤ ਹੈ। ਆਸੇ ਪਾਸੇ ਦਰਖਤ ਲੱਗੇ ਸਾਰੇ ਖੂਹ ਦੇ। ਘੁੰਮ ਕੇ ਦੇਖਦੇ ਹਾਂ ਜਦੋਂ ਸਾਹਮਣੇ ਹੀ ਗੁਰਦੁਆਰਾ ਸਾਹਿਬ ਹੈ। ਸਾਢੇ ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਖੂਹ ਦੇ ਦਰਸ਼ਨ ਕਰਨ ਤੋਂ ਬਾਅਦ ਚ ਆਪਾਂ ਗੁਰਦੁਆਰਾ ਸਾਹਿਬ ਜਾਈ ਜਾਂਦੇ ਸੀ। ਤੇ ਇੱਧਰ ਆਪਣੇ ਭਜੰਗੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਕਾਕੇ ਸਿੰਘ।
ਕਾਕਾ ਸਿੰਘ। ਤੇ ਐਨ ਐਚ ਉੱਨੀ ਨੈਸ਼ਨਲ ਹਾਈਵੇ ਜਿਹੜਾ ਸਾਹਮਣੇ ਦੇਖੀ ਜਾਂਦੇ, ਦਿੱਲੀ ਤੋਂ ਹਾਈਵੇ ਆਉਂਦਾ ਹੈ ਤੇ ਆਗਰੇ ਨੂੰ ਜਾਂਦਾ ਹੈਗਾ, ਤੇ ਉਸ ਦੇ ਉੱਤੇ ਗੁਰਦੁਆਰਾ ਸਾਹਿਬ ਹੈ ਦੁੱਖ ਨਿਵਾਰਨ ਗੁਰੂ ਕਾ ਤਾਲ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਕਰਦੇ ਆ, ਸਾਹਮਣੇ ਹੀ ਤੁਹਾਨੂੰ ਦਿਖੂਗਾ ਸਾਰਿਆਂ ਨਾਲੋਂ ਪਹਿਲਾਂ ਖੰਡਾ ਸਾਹਿਬ। ਤੇ ਚੱਲਦੇ ਹਾਂ ਆਪਾਂ ਅੰਦਰ। ਸਵਾ ਚਾਰ ਵਜੇ ਦਾ ਵੇਲਾ ਹੋ ਗਿਆ ਤੇ ਆਪਾਂ ਅੱਜ ਦੁਪਹਿਰਾ ਗੁਰਦੁਆਰਾ ਸਾਹਿਬ ਦੇ ਕਮਰੇ 'ਚ ਹੀ ਕੱਢਤਾ, ਕਿਉਂਕਿ ਕੱਪੜੇ ਕੁੱਪੜੇ ਧੋਤੇ ਤੇ ਫਿਰ ਆਪਣਾ ਦੋ ਤਿੰਨ ਦਿਨਾਂ ਨੀਂਦਰਾ ਸੀ ਉਹ ਵੀ ਪੂਰਾ ਕਰ ਲਿਆ। ਲੰਮ ਲੇਟ ਹੋਏ ਰਹੇ ਉੱਥੇ ਦੁਪਹਿਰੇ ਤੇ ਫੋਨ ਪਾਨ ਚਾਰਜ ਕਰ ਲਏ। ਤੇ ਨਾਲ ਤੇ ਇੱਧਰ ਆਪਣੇ ਅੱਜ ਦੀ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਆ ਬਿੱਟੂ ਬਾਈ ਦੀ ਤੇ ਨੀਸ਼ੂ ਬਾਈ ਦੀ ਤੇ ਹਰਪਾਲ ਬਾਈ ਦੀ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਿੱਧਰ ਨੂੰ ਜਾਣਾ ਅੱਜ ਆਪਾਂ?
ਤੇ Agra ਸ਼ਹਿਰ 'ਚ ਜਾਣਾ ਜੀ ਬਾਈ, ਤੇ ਦੇਖਦੇ ਹਾਂ ਕਿ ਕੀ ਗੱਲਬਾਤ ਆ Agra ਸ਼ਹਿਰ ਦੀ।
ਠੀਕ ਹੈ,
ਕੱਲ ਵੀ ਕੁਛ ਨਾ ਕੁਛ ਆਪਾਂ ਦੇਖਿਆ, ਪਰ ਉਹਦਾ ਮੇਨ ਚੀਜ਼ਾਂ ਹੀ ਸੀਗੀਆਂ ਜਿਹੜੀਆਂ ਦੇਖੀਆਂ, ਤੇ ਅੱਜ ਹੋਰ ਵੀ ਆਪਾਂ ਦੇਖ ਕੇ ਆਉਣਾ ਹੈਗੇ ਆਲਾ ਦੁਆਲਾ ਸਾਰਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ। ਤੇ ਇੱਧਰ ਆਪਣੇ ਨੀਸ਼ੂ ਬਾਈ, ਸਤਿ ਸ੍ਰੀ ਅਕਾਲ ਨੀਸ਼ੂ ਬਾਈ।
ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਜੀ। ਬਣੇ ਰਹੋ ਵਲੋਗ ਦੇ ਨਾਲ, ਦੇਖਦੇ ਰਹੋ ਵਲੋਗ। ਤੇ ਇੱਧਰ ਜਾ ਰਹੇ ਨੇ ਦੋ ਬੰਦੇ ਅਲੱਗ, ਅਸੀਂ ਜਾ ਰਹੇ ਹਾਂ ਅਲੱਗ। ਤੇ ਹਾਂ, ਅੱਡੋ ਅੱਡੀ ਕੰਮ ਹੋਏਗਾ ਜੀ।
ਅੱਛਾ, ਆਟੋ ਪਾਰਟੀ ਹੋਵਾਂਗੇ ਅੱਜ ਮਤਲਬ। ਠੀਕ ਹੈ, ਠੀਕ ਹੈ। ਤੇ ਇੱਧਰ ਆਪਣੇ ਹਰਪਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲਦੇ ਹਾਂ ਅੱਜ Agra ਵੱਲ ਨੂੰ। ਤੇ Agra ਤੁਹਾਨੂੰ ਦਿਖਾਉਣੇ ਆ ਕਿਹੜੀ ਕਿਹੜੀ ਚੀਜ਼ ਦੇਖਣ ਵਾਲੀ ਆ। ਪੇਠਾ ਤੁਹਾਨੂੰ ਰਾਤ ਦਿਖਾਤਾ ਸੀਗਾ ਆਪਾਂ ਜੀ, ਤੇ ਹੋਰ ਵੀ ਆਪਾਂ ਦੇਖਦੇ ਆ। ਬੂਟਾਂ ਦੀ ਮਾਰਕੀਟ ਹੈਗੀ ਇੱਥੇ ਜੀ, ਬੂਟ ਦੇਖਦੇ ਆ ਆਪਾਂ ਅੱਜ ਤੇ ਤੁਹਾਨੂੰ ਦਿਖਾਉਂਦੇ ਆ। ਚਲੋ ਜੀ, ਸਤਿ ਸ੍ਰੀ ਅਕਾਲ।
ਠੀਕ ਆ, ਤੇ ਅੱਜ ਆਪਾਂ ਜਾਂਦੇ ਆ Agra ਮਾਰਕੀਟ ਦੇ ਵਿੱਚ। ਤੇ ਇੱਥੇ ਟੈਂਪੂ ਵਾਲੇ ਬਾਈ ਤੋਂ ਪੁੱਛਿਆ ਸੀ ਵੀ ਕੀ ਕੁਛ ਕਿਰਾਇਆ ਹੈਗਾ ਬਾਜ਼ਾਰ 'ਚ ਜਾਂਦਾ, ਤੇ ਹੁਣ ਇਹਦੇ ਨਾਲ ਗੱਲਬਾਤ। ਚਾਰ ਵਜੇ ਦਾ ਵੇਲਾ ਹੋ ਗਿਆ ਤੇ ਆਪਾਂ ਗੁਰੂ ਘਰ ਦੇ ਕਮਰਾ ਦਿੱਤਾ ਸੀ ਬਾਬਾ ਜੀ ਨੇ, ਉਹਨਾਂ ਦੇ ਵਿੱਚ ਹੀ ਲੰਮਲੇਟ ਹੋਏ ਪਏ ਸੀ। ਤੇ ਹੁਣ ਆਪਾਂ ਚੱਲਦੇ ਆਂ ਬਾਜ਼ਾਰ ਕੰਨੀ, ਜਿਹੜੀਆਂ ਇਤਿਹਾਸਿਕ ਚੀਜ਼ਾਂ ਉੱਥੇ ਉਹ ਦੇਖਣ ਚੱਲਦੇ ਆਂ। ਤੇ ਆਪਾਂ ਬਾਹਰ ਨਿਕਲੇ ਸੀਗੇ ਤੇ ਇੱਧਰੋਂ ਆਵਾਜ਼ ਵੱਜੀ, ਬਿੱਟੂ ਬਾਈ, ਸੰਦੀਪ ਬਾਈ, ਹਰਪਾਲ ਬਾਈ ਤੇ ਨੀਸ਼ੂ ਬਾਈ। ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਭਾਜੀ। ਮੇਰਾ ਨਾਮ ਕਰਤਾਰ ਸਿੰਘ।
ਤੇ ਇੱਥੋਂ ਹੀ ਰਹਿਣ ਵਾਲੇ ਹੋ ਜੀ?
ਹਾਂਜੀ, ਆਗਰੇ ਦਿਆਲਬਾਗ।
ਠੀਕ ਹੈ। ਤੇ ਇਹ ਬਾਈ ਆਪਣੇ ਚੈਨਲ ਨਾਲ ਜੁੜੇ ਹੋਏ ਆ। ਕਿੰਨਾ ਕੁ ਚਿਰ ਹੋ ਗਿਆ ਚੈਨਲ ਨਾਲ ਜੁੜੇ ਨੂੰ ਹੋਏ ਬਾਈ?
ਸਾਲ ਭਰ ਹੋ ਗਿਆ।
ਸਾਲ ਭਰ ਹੋ ਗਿਆ।
ਤੁਸੀਂ ਹੇਮਕੁੰਟ ਸਾਹਿਬ ਗਏ ਸੀ ਤੇ ਮੈਂ ਵੇਖਦਾ ਰਹਿੰਦਾ ਤੁਹਾਡੀ ਵੀਡੀਓ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ, ਜਿਹੜਾ ਇੰਨਾ ਪਿਆਰ ਸਤਿਕਾਰ ਇੱਥੇ ਵੀ ਆਣ ਕੇ ਸਾਨੂੰ ਮਿਲ ਰਿਹਾ ਹੈ। ਤੇ ਬਹੁਤ ਬਹੁਤ ਸਾਰੀਆਂ ਸੰਗਤਾਂ ਧੰਨਵਾਦ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਆਂ ਤੇ ਨੀਸ਼ੂ ਬਾਈ ਤੇ ਹਰਪਾਲ ਬਾਈ ਹੋਰਿਆਂ ਤੋਂ ਪੁੱਛਦੇ ਆਂ ਵੀ ਆਪਾਂ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਜਦੋਂ ਆਪਾਂ ਆਗਰੇ ਦਾ ਨਾਂ ਸੁਣਦੇ ਹਾਂ ਤੇ ਆਪਣੇ ਦਿਮਾਗ 'ਚ ਦੋ ਹੀ ਗੱਲਾਂ ਆਉਂਦੀਆਂ ਨੇ, ਆਗਰੇ ਦਾ ਪੇਠਾ ਤੇ ਤਾਜ ਮਹਿਲ। ਇਹ ਤੋਂ ਇਲਾਵਾ ਇੱਥੇ ਹੋਰ ਵੀ ਬਹੁਤ ਕੁਛ ਦੇਖਣ ਵਾਲਾ ਹੈ ਤੇ ਹੋਰ ਵੀ ਬਹੁਤ ਚੀਜ਼ਾਂ ਇੱਥੇ ਘੁੰਮਣ ਵਾਲੀਆਂ ਨੇ। ਜਿਵੇਂ ਆਪਾਂ ਗੱਲ ਕਰੀਏ, ਇੱਕ ਇੱਥੋਂ ਦਾ ਲਾਲ ਕਿਲ੍ਹਾ ਹੈ। ਇੱਕ ਲਾਲ ਕਿਲ੍ਹਾ ਆਪਣੇ ਦਿੱਲੀ 'ਚ ਵੀ ਹੈ। ਉਹ ਤੋਂ ਪਹਿਲਾਂ ਇਸ ਜਗ੍ਹਾ 'ਤੇ ਵੀ ਇੱਕ ਲਾਲ ਕਿਲ੍ਹਾ ਸੀਗਾ ਤੇ ਅੱਜ ਵੀ ਉਹ ਹੈਗਾ। ਤੇ ਹੋਰ ਵੀ ਬਹੁਤ ਕੁਛ ਇੱਥੇ ਦੇਖਣ ਯੋਗ ਨੇ। ਤੇ ਆਪਾਂ ਗੱਲ ਕਰੀਏ ਇੱਥੋਂ ਦੇ ਆਗਰੇ ਦੇ ਬੂਟ ਵੀ ਹੈ ਜਿਹੜੇ ਲੈਦਰ ਦੇ ਬਹੁਤ ਜ਼ਿਆਦਾ ਮਸ਼ਹੂਰ ਨੇ। ਜਿਵੇਂ ਆਪਾਂ ਬ੍ਰਾਂਡ 'ਚ ਕੰਮ ਕਰਦੇ ਰਹੇ ਹਾਂ, ਆਪਾਂ ਨੂੰ ਪਤਾ ਹੈ। ਤੇ ਇੱਥੇ ਜਿਹੜੇ ਆਗਰੇ ਦੇ ਬੂਟ ਹੈ ਤੇ ਸਸਤੇ ਮਿਲ ਜਾਂਦੇ ਆਪਾਂ ਨੂੰ। ਤੇ ਇੱਥੋਂ ਦੀਆਂ ਜਿਹੜੀਆਂ ਫੈਕਟਰੀਆਂ ਵੱਡੇ ਪੱਧਰ 'ਤੇ, ਤੇ ਫੈਕਟਰੀਆਂ ਦੇ ਨਾਲ ਨਾਲ ਇੱਥੋਂ ਦੀਆਂ ਦੁਕਾਨਾਂ ਵੀ ਵੱਡੇ ਪੱਧਰ 'ਤੇ ਨੇ। ਤੇ ਜਿਵੇਂ ਕਿਸੇ ਭਰਾ ਨੇ ਆਪਣੇ ਨੇ ਨਵਾਂ ਕੰਮ ਕਰਨਾ ਹੋਵੇ ਤੇ ਇੱਥੋਂ ਥੋਕ 'ਚ ਆਪਾਂ ਨੂੰ ਬੂਟ ਮਿਲ ਜਾਂਦੇ। ਤੇ ਜਿਹੜੀਆਂ ਸਟੈਂਪਾਂ ਵਗੈਰਾ ਵੀ ਇੱਥੇ ਆਪ ਹੀ ਖੁਦ ਆਪਦਾ ਜਿਹੜਾ ਆਪਣਾ ਨਾਮ ਹੈ ਬ੍ਰਾਂਡ ਦਾ ਰਖਾ ਸਕਦੇ ਆ। ਤੇ ਜਿਵੇਂ ਗੱਲ ਕਰੀਏ ਹੋਰ ਵੀ ਇੱਥੇ ਬਹੁਤ ਕੁਛ ਚੀਜ਼ਾਂ ਨੇ ਤੇ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ। ਨਾ ਤਾਂ ਤੁਸੀਂ ਪੇਠੇ ਦਾ ਜ਼ਰੂਰ ਸੁਣਿਆ ਹੋਊਗਾ ਵੀ ਆਗਰੇ ਦਾ ਪੇਠਾ ਮਸ਼ਹੂਰ ਹੈ। ਆਗਰੇ ਦਾ ਪੇਠਾ ਬਣਦਾ ਕਿਵੇਂ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਆਪਣੇ ਨਾਲ ਵੀਡੀਓ ਦੇ ਨਾਲ ਅੱਜ ਬਣੇ ਰਹੋ। ਯਾਰ ਆਹ ਜਿਹੜਾ ਪਿੱਛੇ ਬਾਜ਼ਾਰ ਦੇਖੀ ਜਾਂਦੇ ਹੋ, ਇਹ ਹਿੰਗ ਦਾ ਮਾਰਕੀਟ ਹੈ ਸਾਰਾ। ਤੇ ਇੱਥੇ ਹਿੰਗ ਨਹੀਂ ਮਿਲਦੀ, ਇਹ ਸੋਚਣ ਵਾਲੀ ਗੱਲ ਹੈ। ਤੇ ਇੱਥੇ ਸਾਰਿਆਂ ਨਾਲੋਂ ਜ਼ਿਆਦਾ ਮਿਲਦਾ ਜਿਹੜਾ ਲੈਦਰ ਸ਼ੂਜ਼ ਮਿਲਦੇ ਆ, ਲੈਦਰ ਦੇ ਬੂਟ ਮਿਲਦੇ ਆ। ਤੇ ਆਪਾਂ ਲੈਦਰ ਦੇ ਬੂਟ ਦੇਖ ਕੇ ਤੇ ਆਪਾਂ ਇੱਕ ਕਿਲੋਮੀਟਰ ਸਾਈਡ ਤੇ ਜਿੱਥੇ ਕਿ ਪੇਠਾ ਬਣਦਾ, ਜਿਹੜਾ ਕਿ ਸਾਰਿਆਂ ਨਾਲੋਂ ਜ਼ਿਆਦਾ ਆਗਰੇ ਦਾ ਪੇਠਾ ਮਸ਼ਹੂਰ ਹੈ, ਉਸ ਜਗ੍ਹਾ ਤੇ ਆਪਾਂ ਗਏ ਪਹੁੰਚੇ ਸੀਗੇ। ਤੇ ਬਾਈ ਹੋਰਾਂ ਨਾਲ ਵਾਰਤਾਲਾਪ ਕੀਤੀ ਤੇ ਬਾਈ ਹੋਰੀ ਕਹਿੰਦੇ ਵੀ ਹੁਣ ਤਾਂ ਪੇਠਾ ਜਿਹੜਾ ਬਣਾ ਕੇ ਬਈ ਅਸੀਂ ਸੁਕਾਈ ਜਾਂਦੇ ਹਾਂ, ਕੜਾਹਿਆਂ 'ਚ ਉਬਲੀ ਜਾਂਦਾ। ਜੇ ਤੁਸੀਂ ਚੰਗੀ ਤਰ੍ਹਾਂ ਜਾਣਕਾਰੀ ਲੈਣੀ ਹੈ ਪੇਠਾ ਕਿਵੇਂ ਬਣਦਾ, ਕੀ ਗੱਲਬਾਤ ਹੈ ਸਾਰੀ, ਤੇ ਕਹਿੰਦੇ ਬਈ ਤੜਕੇ ਨੌ ਵਜੇ ਆ ਜਾਓ ਤੁਸੀਂ। ਤੇ ਹੁਣ ਤਾਂ ਕਹਿੰਦੇ ਇਸ ਟਾਈਮ ਅਸੀਂ ਸੁਕਾਈ ਜਾਂਦੇ ਹਾਂ, ਹੁਣ ਤਾਂ ਇੱਥੋਂ ਦਾ ਤੁਸੀਂ ਜੇ ਦੇਖਣਾ ਬਈ ਆਹ ਦੇਖ ਲਓ, ਤੇ ਆਹ ਦੇਖ ਲਓ ਤੁਸੀਂ ਕੜਾਹਿਆਂ 'ਚ ਉਬਲੀ ਜਾਂਦਾ। ਤੇ ਇਹ ਤੋਂ ਬਾਅਦ 'ਚ ਆਪਾਂ ਬਈ ਸੋਚਿਆ ਵੀ ਆਪਾਂ ਜਿਹੜਾ ਕਿਲ੍ਹਾ ਇੱਥੋਂ ਦਾ ਲਾਲ ਕਿਲ੍ਹਾ ਬੋਲਦੇ ਆ, ਉਹ ਘੁੰਮਣ ਚੱਲਦੇ ਹਾਂ। ਤੇ ਉੱਥੋਂ ਆਟੋ ਕਰਾ ਕੇ ਆਪਾਂ ਕਿਲ੍ਹਾ ਘੁੰਮਣ ਆਏ ਸੀਗੇ। ਤੇ ਬਦਕਿਸਮਤੀ ਆਪਾਂ ਇੱਥੇ ਛੇ ਵੱਜ ਕੇ ਛੱਤੀ ਮਿੰਟਾਂ 'ਤੇ ਪਹੁੰਚੇ ਸੀਗੇ ਤੇ ਜਿਹੜਾ ਕਿਲ੍ਹਾ ਸਾਢੇ ਛੇ ਵਜੇ ਬੰਦ ਹੋ ਜਾਂਦਾ ਹੈ। ਤੇ ਇਹਦੀ ਖੁੱਲ੍ਹਣ ਦੀ ਜਿਹੜੀ ਟਾਈਮਿੰਗ ਹੈ ਬਈ ਛੇ ਵਜੇ ਤੋਂ ਸਾਢੇ ਛੇ ਵਜੇ ਤੱਕ ਦੀ ਹੈ। ਤੇ ਆਪਾਂ ਇੱਥੇ ਛੇ ਵੱਜ ਕੇ ਛੱਤੀ ਮਿੰਟਾਂ 'ਤੇ ਪਹੁੰਚੇ ਸੀਗੇ। ਦੇਖ ਸਕਦੇ ਹੋ ਜਿਹੜੇ ਕਿ ਇੱਥੇ ਟੂਰਿਸਟ ਘੁੰਮਣ ਆਏ ਆ, ਸਹੀ ਸਾਰੇ ਘੁੰਮ ਕੇ ਕਿਲ੍ਹਾ ਵਾਪਿਸ ਆਈ ਜਾਂਦੇ ਆ। ਤੇ ਬਈ ਅਸੀਂ ਜਿਹੜਾ ਕਿ ਕਿਲ੍ਹਾ ਬਾਹਰੋਂ ਬਾਹਰੋਂ ਦੇਖ ਕੇ ਤੇ ਵਾਪਿਸ ਜਾਈ ਜਾਂਦੇ ਆ। ਹੁਣ ਦੇਖਦੇ ਹਾਂ ਅੱਗੇ ਦਾ ਕੀ ਮਾਹੌਲ ਬਣਦਾ ਬਈ। ਜਿਵੇਂ ਤੁਹਾਨੂੰ ਦੱਸਿਆ ਹੀ ਸੀ ਕਿ ਆਪਾਂ ਛੇ ਮਿੰਟ ਲੇਟ ਹੋ ਗਏ ਸੀਗੇ ਜਿਹੜਾ ਕਿਲ੍ਹਾ ਦੇਖਣ ਆਏ ਸੀਗੇ ਮੈਂ ਤੇ ਬਿੱਟੂ ਬਾਈ। ਤੇ ਹੁਣ ਜਿਹੜਾ ਟਾਈਮ ਆ ਬਈ ਸੱਤ ਵਜੇ ਦੇ ਲਵੇ ਤਵੇ ਹੋ ਗਿਆ ਗਾ। ਤੇ ਬਿੱਟੂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਹੁਣ ਆਪਾਂ ਕਿੱਧਰ ਨੂੰ ਜਾਣਾ, ਕੀ ਗੱਲਬਾਤ ਹੈ। ਹਾਂਜੀ ਬਿੱਟੂ ਬਾਈ, ਕਿੱਧਰ ਨੂੰ ਜਾਣਾ ਹੁਣ?
ਹੁਣ ਆਪਾਂ ਨੂੰ ਗੁਰਦੁਆਰਾ ਸਾਹਿਬ ਹੀ ਜਾਣਾ ਪਊਗਾ। ਲਾਲ ਕਿਲ੍ਹਾ ਬੰਦ ਹੋ ਗਿਆ ਤੇ ਪੇਠੇ ਵਾਲੀ ਫੈਕਟਰੀ 'ਚ ਗਏ ਸੀਗੇ, ਉਹ ਵੀ ਕਹਿੰਦੇ ਭਾਈ ਅਸੀਂ ਸਾਰਾ ਆਪਦਾ ਤਾਮਜਾਮ ਆ ਜਿਹੜਾ ਸਾਂਭਤਾ ਤੇ ਕੱਲ ਨੂੰ ਆਇਓ। ਹੁਣ ਆਪਾਂ ਸਵੇਰੇ ਪਹਿਲਾਂ ਉੱਧਰ ਚੱਲਾਂਗੇ ਪੇਠੇ ਵਾਲੀ ਫੈਕਟਰੀ 'ਚ, ਜਿੱਥੇ ਪੇਠਾ ਬਣਦਾਗਾ, ਉਹ ਦਿਖਾਵਾਂਗੇ।
ਠੀਕ ਹੈ, ਹਾਂ
ਉਹ ਦਿਖਾਉਣ ਤੋਂ ਬਾਅਦ ਫਿਰ ਆਪਾਂ ਇੱਧਰ ਲਾਲ ਕਿਲ੍ਹੇ ਵੱਲ ਆ ਜਾਂਗੇ। ਇਹ ਵੀ ਅੰਦਰ ਦੇਖ ਕੇ ਜਾਵਾਂਗੇ, ਕਿਹੜਾ ਵਾਰੀ ਵਾਰੀ ਆ ਜਾਂਦਾ, ਫਿਰ ਕੀ ਪਤਾ ਕਦੋਂ ਗੇੜਾ ਵੱਜੇ ਹੈ।
ਠੀਕ ਹੈ, ਸਹੀ ਹੈ, ਸਹੀ ਹੈ,
ਤੇ ਫਿਰ ਆਪਾਂ ਅੱਗੇ ਗਵਾਲੀਅਰ ਦਾ ਜਿਹੜਾ ਟੂਰ ਕੱਢਣਾਗਾ, cycle ਆਪਣੇ ਉਧਰ ਨੂੰ ਸ਼ੂਕਦੇ ਜਾਣਗੇ।
ਹਾਂ ਹਾਂ ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਬਿੱਟੂ ਬਾਈ ਵੱਲੋਂ ਦਿੱਤੀ ਗਈ ਜਿਹੜੀ ਜਾਣਕਾਰੀ। ਤੇ ਹੁਣ ਆਪਾਂ ਜਦੋਂ ਬਾਜ਼ਾਰ ਚੋਂ ਆਏ ਤੇ ਆਟੋ ਵਾਲੇ ਨੇ ਬਾਈ ਨੇ ਆਪਣੇ ਤੋਂ ਵੀਹ ਵੀਹ ਰੁਪਏ ਲਿੱਤੇ, ਦੋਨਾਂ ਦੇ ਚਾਲੀ ਰੁਪਏ। ਤੇ ਹੁਣ ਆਪਾਂ ਸਕੀਮ ਕੀਤੀ ਵੀ ਆਪਾਂ ਗੁਰਦੁਆਰਾ ਸਾਹਿਬ ਵੀ ਪੁੱਠੇ ਚੱਲਦੇ ਆਂ। ਤੇ ਇੱਥੋਂ ਆਟੋ ਵਾਲੇ ਤੋਂ ਪੁੱਛਿਆ ਵੀ ਗੁਰੂ ਘਰ ਵਾਲੇ ਬਾਈ ਦੋ ਸੌ ਰੁਪਈਆ ਮੰਗਦੇ ਸੀ ਇਹ, ਤੇ ਇੱਕ ਦੋ ਹੋਰ ਤੋਂ ਪੁੱਛਿਆ ਆਪਾਂ, ਕੋਈ ਕਹਿੰਦਾ ਡੇਢ ਸੌ ਰੁਪਈਆ ਦੇ ਦਿਓ ਤੇ ਕੋਈ ਕਹਿੰਦਾ ਬਈ ਦੋ ਸੌ ਰੁਪਈਆ। ਆਹੀ ਗੱਲਬਾਤ ਚੱਲੀ ਜਾਂਦੀ ਸੀਗੀ। ਤੇ ਆਪਾਂ ਬਈ ਫਿਰ ਸਕੀਮ ਕੀਤੀ ਕਿ ਇੱਧਰ ਦੋ ਸੌ ਰੁਪਈਆ ਦੇਣਾ ਤੇ ਕਿੰਨਾ ਕੁ ਟਾਈਮ ਲੱਗੂਗਾ, ਅੱਧਾ ਘੰਟਾ ਲੱਗੂਗਾ ਤੇ ਵੱਧੋ ਵੱਧ ਚਾਲੀ ਮਿੰਟ ਲੱਗਣਗੇ ਇੱਥੋਂ। ਤੇ ਆਪਾਂ ਪਈਏ ਪਾਈ ਹੋ ਗਏ ਆ। ਤੇ ਹੁਣ ਆਪਾਂ ਇੱਥੋਂ ਦੀਆਂ ਜਿਹੜੀਆਂ ਆਗਰਾ ਸ਼ਹਿਰ ਦੀਆਂ ਗਲੀਆਂ ਸਾਰੀਆਂ ਨਾਪਦੇ ਹੋਏ ਜਾਵਾਂਗੇ। ਬਿੱਟੂ ਬਾਈ, ਆਗਰਾ ਸ਼ਹਿਰ ਦੀਆਂ ਸਾਰੀਆਂ ਗਲੀਆਂ ਨਾਪਣੀਆਂ ਹੁਣ ਚੰਗੀ ਤਰ੍ਹਾਂ, ਠੀਕ ਹੈ?
ਸਾਰੀਆਂ ਵਾਲੀਆਂ ਹੋ ਜਾਣਗੀਆਂ, ਕੀ ਕਰਕੇ ਮੇਨ ਮੇਨ ਨਾਪ ਲਾਂਗੇ।
ਮੇਨ ਮੇਨ ਵੀ ਸਾਰੀਆਂ ਹੀ ਹੋ ਜਾਣੀਆਂ। ਇੱਥੋਂ ਅੱਠ ਕਿਲੋਮੀਟਰ ਹੈਗਾ ਲਵੇ ਤਵੇ ਮੈਨੂੰ ਲੱਗਦਾ।
ਹਾਂ, ਇੰਨਾ ਕੀ ਹੈਗਾ।
ਤੇ ਹੁਣ ਆਪਾਂ ਪੈਦਲ ਪੈਦਲ ਹੀ ਜਾਣਾ ਹੈ। ਖਿੱਚੀ ਰੱਖ ਮੀਟਰ, ਦਿਨ ਸ਼ਬਦੇ ਨੂੰ ਪਹੁੰਚ ਹੀ ਜਾਵਾਂਗੇ ਆਪਾਂ। ਇੱਥੇ ਤਾਂ ਦਿਨ ਖੜਾ, ਸੂਰਜ ਚਮਕਾਂ ਜਿਹੀਆਂ ਮਾਰੀ ਜਾਂਦਾ ਬੱਦਲਾਂ ਦੇ ਵਿੱਚ ਵਿੱਚ ਦੀ ਥੋੜੀਆਂ ਥੋੜੀਆਂ। ਜਿਹੜਾ ਅੱਜ ਦਾ ਬਲੌਗ ਆਪਣਾ ਸਮਾਪਤੀ ਵੱਲ ਵੱਧਦਾ ਹੈ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਆਪਦਾ ਕੀਮਤੀ ਚੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ ਤੇ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ। ਸਾਰੀ ਸੰਗਤ ਦਾ ਫੇਰ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਤੇ ਨ- ਇੱਕ ਨਵੇਂ ਸਫ਼ਰ 'ਚ, ਤੇ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ।